ਇਸ ਗੁਰਦੁਆਰਾ ਸਾਹਿਬ ਦੇ ਮੁਖੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਕਿ ਬੀਤੀ ਦੇਰ ਰਾਤ ਉਹਨਾਂ ਦੇ ਸੇਵਾਦਾਰਾਂ ਵੱਲੋਂ ਹੀ ਕਤਲ ਕਰ ਦਿੱਤਾ ਗਿਆ।
ਇਹ ਤਾਂ ਬੜੀ ਮਾੜੀ ਗੱਲ ਆ ਜੀ। ਐਦੋਂ ਵਿਸ਼ਵਾਸਘਾਤ ਹੋਰ ਕੀ ਕਰਾਂਗੇ? ਆਵਾਜ਼ ਆਈ ਹੈ, ਮੈਂ ਨੱਠ ਕੇ ਆਇਆ, ਬੂਹੇ ਨੂੰ ਕੁੰਡੀ ਲੱਗੀ ਅੰਦਰ। ਜਦੋਂ ਨੂੰ ਸਾਰੇ ਆਏ, ਉਦੋਂ ਨੂੰ ਨੱਠ ਗਿਆ ਮੁੰਡਾ ਜੀ ਨਿਕਲ ਕੇ।
ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇੱਕ ਵਿਸ਼ਵਾਸਘਾਤ ਕੀਤਾ ਉਹ ਇਨਸਾਨ ਨੇ।
ਬਹੁਤ ਜ਼ਿਆਦਾ ਵੱਡਾ ਘਾਟਾ ਪਿਆ ਜੀ ਸੰਤ ਸਮਾਜ ਨੂੰ ਵੀ, ਆਸ-ਪਾਸ ਦੇ ਲੋਕਾਂ ਨੇ ਵੀ ਬਹੁਤ ਜ਼ਿਆਦਾ, ਕਿਸੇ ਨੇ ਰੋਟੀ ਨਹੀਂ ਖਾ ਕੇ ਵੇਖੀ ਸਵੇਰ ਦੀ।
ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ ਦੇ ਅਠਵਾਲ ਪੁਲ ਤੇ ਉਸ ਗੁਰਦੁਆਰਾ ਸਾਹਿਬ ਮੌਜੂਦ ਹਾਂ, ਜਿੱਥੇ ਬੀਤੀ ਦੇਰ ਰਾਤ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਗੁਰਦੁਆਰਾ ਅਮਰਦਾਸ ਸਾਹਿਬ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਇਮਾਰਤ ਦੀਆਂ, ਗੁਰਦੁਆਰਾ ਸਾਹਿਬ ਦੀਆਂ। ਇਹ ਗੁਰਦੁਆਰਾ ਸਾਹਿਬ ਅਠਵਾਲ ਪੁਲ ਦੇ ਉੱਤੇ ਮੌਜੂਦ ਹੈ ਤੇ ਇਸ ਗੁਰਦੁਆਰਾ ਸਾਹਿਬ ਦੇ ਮੁਖੀ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਕਿ ਬੀਤੀ ਦੇਰ ਰਾਤ ਉਹਨਾਂ ਦੇ ਸੇਵਾਦਾਰਾਂ ਵੱਲੋਂ ਹੀ ਕਤਲ ਕਰ ਦਿੱਤਾ ਗਿਆ। ਸੇਵਾਦਾਰ 22 ਸਾਲ ਦਾ ਇੱਕ ਨੌਜਵਾਨ ਦੱਸਿਆ ਜਾ ਰਿਹਾ, ਜੋ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਸੇਵਾ ਦੇ ਵਿੱਚ ਸੀ ਤੇ ਉਸ ਦੇ ਵੱਲੋਂ ਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬਾਬਾ ਬਲਵਿੰਦਰ ਸਿੰਘ ਜੀ ਜਿਨ੍ਹਾਂ ਦਾ ਕਤਲ ਹੋਇਆ ਹੈ, ਉਹ ਦਮਦਮੀ ਟਕਸਾਲ ਦੇ 13ਵੀਂ ਮੁਖੀ ਬਾਬਾ ਕਰਤਾਰ ਸਿੰਘ ਜੀ ਦੇ ਭਤੀਜਾ ਦੱਸੇ ਜਾ ਰਹੇ ਹਨ ਅਤੇ ਇਸ ਜਗ੍ਹਾ ਤੇ ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਸੀ। ਸੰਤ ਸਮਾਜ ਦੇ ਮੁੱਖ ਬੁਲਾਰੇ ਦੱਸੇ ਜਾ ਰਹੇ ਨੇ, ਤਾਂ ਲੋਕਾਂ ਦੇ ਵਿੱਚ ਕਾਫੀ ਉਹਨਾਂ ਦੀ ਸ਼ਖਸੀਅਤ ਜਿਹੜੀ ਸੀ ਉਹ ਅਹਿਮ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਪਿੱਛੇ ਜਿਹੜੀਆਂ ਰਿਹਾਇਸ਼ਾਂ ਬਣੀਆਂ ਨੇ, ਇਹਨਾਂ ਦੇ ਵਿੱਚੋਂ ਇੱਕ ਕਮਰੇ 'ਚ ਬੀਤੀ ਦੇਰ ਰਾਤ ਉਹਨਾਂ ਦਾ ਕਤਲ ਹੋਇਆ ਹੈ। ਲੋਕ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਸੀ ਉਹ ਇੱਥੇ ਪਹੁੰਚੇ ਹੋਏ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਇੱਥੇ ਮੌਜੂਦ ਨੇ। ਤਾਂ ਕਿਤੇ ਨਾ ਕਿਤੇ ਅਪੀਲ ਵੀ ਕਰਦੇ ਨਜ਼ਰ ਆ ਰਹੇ ਨੇ ਕਿ ਜਿਸ ਸੇਵਾਦਾਰ ਵੱਲੋਂ, ਜਿਹੜਾ ਕਿ 22 ਸਾਲ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ, ਕਤਲ ਕੀਤਾ ਗਿਆ ਹੈ ਜਿਸ ਦੇ ਵੱਲੋਂ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਗੱਲਬਾਤ ਕਰ ਲੈਂਦੇ ਭਾਜੀ, ਮੰਦਭਾਗੀ ਘਟਨਾ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਕਿਉਂਕਿ ਇੱਕ ਵਿਸ਼ਵਾਸਘਾਤ ਵੀ ਕਹਿ ਲਿਆ ਜਾਵੇ ਤਾਂ ਉਹ ਹੋਇਆ।
ਇਹ ਤਾਂ ਮਹਾਰਾਜ ਨਾਲ ਹੀ ਰਹਿੰਦਾ, ਬੱਚਿਆਂ ਕੋਲ ਤਾਂ ਰਹਿੰਦਾ ਹੈਗਾ। ਇਹ ਤਾਂ ਬੜੀ ਮਾੜੀ ਗੱਲ ਆ ਜੀ। ਐਦੋਂ ਵਿਸ਼ਵਾਸਘਾਤ ਹੋਰ ਕੀ ਕਰਾਂਗੇ, ਕਵਾਂਗੇ ਜੀ। ਇਹ ਤਾਂ ਬਹੁਤ ਮਾੜੀ ਗੱਲ ਹੋਈ ਹੈ ਜੀ।
ਕਿੰਨੇ ਕੁ ਵਜੇ ਦੀ ਇਹ ਘਟਨਾ ਹੈਗੀ ਤੇ ਕਿਵੇਂ ਕੋਈ?
10:15 ਵਜੇ ਜੀ, 10:15 ਵਜੇ ਸਾਨੂੰ ਫੋਨ ਗਏ ਜੀ।
ਠੀਕ ਹੈ।
ਹਾਂਜੀ, 10:15 ਵਜੇ।
ਤੇ ਪੁਲਿਸ ਟੀਮ ਕਿਹੜੀ ਕਿਹੜੀ ਪਹੁੰਚੀ?
ਪੁਲਿਸ ਟੀਮ ਡਿਪਟੀ ਸਾਹਿਬ ਵੀ ਆਏ ਸੀ, SHO ਆਇਆ, ਸਾਰਾ ਸਾਰਾ ਸਟਾਫ ਸਾਰੀ ਰਾਤ ਇੱਥੇ ਰਿਹਾ ਜੀ।
ਤੇ ਜਿਹੜਾ ਸੇਵਾਦਾਰ ਦੱਸਿਆ ਜਾ ਰਿਹਾ ਜਿਹਦੇ ਵੱਲੋਂ ਕਤਲ ਨੂੰ ਅੰਜਾਮ ਦਿੱਤਾ ਗਿਆ, ਉਹ ਕਦੋਂ ਦਾ ਇਹਨਾਂ ਨਾਲ ਜੁੜਿਆ ਹੋਇਆ ਸੀ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਕਾਫੀ ਸਮੇਂ ਤੋਂ ਇਹਨਾਂ ਨੂੰ ਕਦੀ ਆ ਜਾਂਦਾ, ਕਦੀ ਚੱਲ ਜਾਂਦਾ, ਕਦੀ ਆ ਜਾਂਦਾ, ਕਦੀ ਚੱਲ ਜਾਂਦਾ ਹੈ ਜੀ। ਕਾਫੀ ਸਮੇਂ ਤੋਂ ਰਹਿੰਦਾ ਹੈ।
ਤੇ ਦੇਰ ਰਾਤ ਕਿੰਨੇ ਸੇਵਾਦਾਰ ਸੀ ਨਾਲ?
ਇਹਨਾਂ ਕੋਲ ਕਦੀ 10 ਵਜੇ ਦੇ, ਕਦੀ 5 ਵਜੇ ਦੇ, ਕਦੀ 2 ਵਜੇ ਦੇ ਜੀ, ਕਦੀ ਇੱਕ ਵੀ ਨਹੀਂ ਹੁੰਦਾ ਜੀ।
ਤੇ ਦੇਰ ਰਾਤ ਕਿੰਨੇ ਸੀ?
ਰਾਤੀ ਦਾ 2 ਵਜੇ ਜੀ।
ਤੇ ਦੂਸਰਾ ਸੇਵਾਦਾਰ?
ਦੂਜਾ ਜਿਹੜਾ ਉਹ ਕਮਰੇ 'ਚ ਹੈਗਾ ਜੀ।
ਠੀਕ, ਉਹਨੇ ਦੱਸਿਆ ਕੁਛ ਕਿਵੇਂ ਹੋਇਆ?
ਉਹ ਕਹਿੰਦਾ ਜਦੋਂ ਰੌਲਾ ਪਿਆ ਜੀ ਇੱਥੇ, ਜਦੋਂ ਆਵਾਜ਼ ਆਈ ਹੈ, ਮੈਂ ਨੱਠ ਕੇ ਆਇਆ, ਬੂਹੇ ਨੂੰ ਕੁੰਡੀ ਲੱਗੀ ਅੰਦਰ, ਇਹਨਾਂ ਕੁੰਡੀ ਲਾਈ ਜੀ। ਜੋ ਮੁੜ ਕੇ ਨੱਠ ਕੇ ਵਾਪਸ ਗਿਆ ਵਾ, ਉਹ ਜਾ ਕੇ ਤੇ ਫੋਨ ਕੀਤਾ ਕਿਸੇ ਸਿੰਘ ਨੂੰ, ਉਹਨੇ ਲਾਗੇ ਬਿੱਟੂ ਹੋਈ, ਉਹਨੂੰ ਫੋਨ ਕੀਤਾ ਜੀ। ਜਦੋਂ ਨੂੰ ਸਾਰੇ ਆਏ, ਉਦੋਂ ਨੂੰ ਨੱਠ ਗਿਆ ਮੁੰਡਾ ਜੀ ਨਿਕਲ ਕੇ ਕੁੰਡੀ ਖੋਲ ਕੇ। ਹਾਂਜੀ।
ਕੋਈ ਕਾਰਨ ਪਤਾ ਲੱਗ ਸਕਿਆ ਕਿਉਂ?
ਕੋਈ ਪਤਾ ਨਹੀਂ ਲੱਗਾ ਜੀ, ਕੋਈ ਪਤਾ ਨਹੀਂ ਲੱਗਾ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਮਹਾਰਾਜ ਸਾਡੇ ਤੇ ਗੁਰਦੁਆਰੇ ਦਾ ਨੁਕਸਾਨ ਹੀ ਬਹੁਤ ਹੋ ਗਿਆ। ਮਹਾ ਕੰਮ ਚੱਲਿਆ ਜੀ, ਪਛੜਿਆ ਗੁਰਦੁਆਰਾ ਇਲਾਕਾ ਹੈਗਾ ਜੀ, ਪਛੜਿਆ ਗੁਰਦੁਆਰਾ ਹੈ ਇਹ। ਜਦੋਂ ਦੇ 8-9 ਸਾਲ ਦੇ ਆਏ ਕਿ ਚੰਗਾ ਵਧੀਆ ਤਰੀਕੇ ਨਾਲ ਲੜੀ ਵੀ ਚੱਲਦੀ ਸੀ ਇੱਥੇ, 3-3 4-4 ਮਹੀਨੇ ਲੜੀ ਚੱਲਦੀ। ਹੁਣ ਵੀ ਪਾਠ ਜਮ੍ਹਾਂ ਹੋਏ ਸੀਗੇ, ਹੁਣ ਫਿਰ ਲੜੀ ਚੱਲਣੀ ਜੀ।
ਹਾਂਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਸੰਤ ਸਮਾਜ ਨੂੰ ਜਾਂ ਫਿਰ ਸਮਾਜ ਨੂੰ ਕਾਫੀ ਘਾਟਾ ਪਿਆ ਹੈ ਇਸ ਕਤਲ ਦੀ ਵਾਰਦਾਤ ਨਾਲ। ਬਾਬਾ ਜੀ, ਕਿਵੇਂ ਦੇਖਦੇ ਹੋ ਇਸ ਵਾਰਦਾਤ?
ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇੱਕ ਵਿਸ਼ਵਾਸਘਾਤ ਕੀਤਾ ਉਹ ਇਨਸਾਨ ਨੇ। ਵੇਖੋ, ਹਰ ਇੱਕ ਦੇ ਦਿਲ 'ਚ ਇਹ ਹੋਊਗਾ ਕਿ ਹਾਂ, ਅੱਗੇ ਤੋਂ ਮੈਂ ਨਹੀਂ ਕੋਈ ਨਾਲ ਇਹੋ ਜਿਹਾ ਬੰਦਾ ਰੱਖੇਗਾ, ਕਿਉਂਕਿ ਸਾਨੂੰ ਵੀ ਨਸੀਹਤ ਇੱਕ ਦੇ ਦਿੱਤੀ ਉਹਨੇ ਕਿ ਆਪਣਾ ਮਤਲਬ ਕੋਈ ਇਹੋ ਜਿਹਾ ਬੰਦਾ ਨਾ ਨਾਲ ਰੱਖੇ, ਕਿਉਂਕਿ ਵੇਖੋ, ਇੱਕ ਨਾਲ ਰਹਿਣਾ, 24 ਘੰਟੇ ਰੋਟੀ ਪਾਣੀ ਖਾਣਾ, ਨਾਲ ਸਰਕਲ ਵੀ ਉਹਦਾ ਜਿਹੜਾ ਸਾਰਾ ਬਾਬਾ ਜੀ ਦੇ ਸਿਰ ਤੋਂ ਚੱਲਦਾ ਹੈ, ਅਤੇ ਫਿਰ ਹੀ ਉਹ ਇਨਸਾਨ ਵੇਖੋ ਲਾਲਚ ਵਿੱਚ ਆ ਕੇ ਪਤਾ ਨਹੀਂ ਕੀ ਕੁਛ ਕਰ ਗਿਆ।
ਕਿਵੇਂ ਵੈਸੇ ਜਿਸ ਤਰੀਕੇ ਨਾਲ ਕਮਰੇ ਦੀ ਹਾਲਾਤ ਦੇਖੀਏ, ਕਾਫੀ ਜੱਦੋ-ਜਹਿਦ ਵੀ ਕੀਤੀ ਹੋਊਗੀ, ਤੇ ਕਿਵੇਂ ਘਟਨਾ ਨੂੰ ਉਹਨੇ ਅੰਜਾਮ ਦਿੱਤਾ, ਕਿਹੜੀ ਚੀਜ਼ ਵਰਤੀ ਗਈ ਹੋਊਗੀ ਕਤਲ ਕਰਨ ਲਈ?
ਕਾਫੀ 2-4 ਮਿੰਟ ਦੀ ਘਟਨਾ ਨਹੀਂ ਹੈ, ਕਾਫੀ 15 20 25-30 ਮਿੰਟ ਲੱਗੇ ਆ ਜੱਦੋ ਜਹਿਦ ਹੋਈ। ਬਾਬਾ ਜੀ ਵੀ ਇਹਦੀ ਹਿੰਮਤ ਹਾਰਨ ਵਾਲੇ ਨਹੀਂ ਹੈਗੇ, ਉਹ ਵੀ ਮਤਲਬ ਗਾੜੀਓਂ ਲੜਨ ਵਾਲੇ ਸੀ। ਜਿੰਨਾ ਤੱਕ ਉਹਨਾਂ ਦਾ ਜ਼ੋਰ ਚੱਲਿਆ ਉਹਨਾਂ ਚਲਾਇਆ। ਐਂਡ 'ਤੇ ਤੁਹਾਨੂੰ ਪਤਾ ਜਦੋਂ ਗੁਰੂ ਸਾਹਿਬ ਨੇ ਜਿਹਨੇ ਸਵਾਸ ਬਖਸ਼ੇ ਸੀ ਅਤੇ ਉਹ ਭੋ ਕੇ ਅਤੇ ਉਹ ਚਲੇ ਗਿਆ। ਬਾਕੀ ਉਹਨੇ ਉਹ ਕੰਮ ਕਰਕੇ ਚਲ ਗਿਆ। ਵੇਖੋ, ਇਹਦੇ ਵਿੱਚ ਅਜੇ ਤਫਤੀਸ਼ ਦੇ ਵਿੱਚ ਇਹ ਵੀ ਹੋ ਸਕਦਾ ਕਿ ਕੋਈ ਪਤਾ ਨਹੀਂ ਕਿੰਨੇ ਪੈਸੇ ਕਿਸੇ ਕੋਲ ਲਏ ਨਾ ਹੋਣ ਜਾਂ ਕਿਸੇ ਨੇ ਭੇਜਿਆ, ਕਿਸੇ ਨੇ ਖਰੀਦਿਆ ਹੋਏ। ਇਹ ਤਾਂ ਸਾਰੀ ਤਫਤੀਸ਼ ਹੋਊਗੀ। ਪੁਲਿਸ ਦੀ ਵੀ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ, ਤਫਤੀਸ਼ ਕਰਕੇ ਜਿਹੜੀ ਉੱਤੇ ਕਾਰਵਾਈ ਕੀਤੀ ਜਾਏ, ਅਤੇ ਨਹੀਂ ਤਾਂ ਗਾੜੀ ਜਿਹੜਾ ਜੇ ਨਾ ਕਾਰਵਾਈ ਹੋਊਗੀ, ਗਾੜੀ ਵੱਡਾ ਸੰਘਰਸ਼ ਵੀ ਵਿੱਢਾਂਗੇ।
ਜੀ ਬਿਲਕੁਲ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਭਾਜੀ ਇਸ ਮੰਦਭਾਗੀ ਘਟਨਾ?
ਭਾਜੀ, ਬਹੁਤ ਜ਼ਿਆਦਾ ਘਟਨਾ ਇਹ ਤੋਂ ਮਾੜੀ ਕੀ ਹੋ ਸਕਦੀ ਹੈ ਜੀ। ਸਾਡੇ ਸਾਰੀ ਸੰਗਤ ਵਾਸਤੇ ਵੀ ਸਵੇਰ ਦਾ ਰਾਤ ਦਾ ਬਹੁਤ ਮਨ ਦੇ ਵਿੱਚ ਸਾਰਿਆਂ ਦੇ ਭੈ ਆ ਪੈਦਾ ਆ, ਕਿਉਂਕਿ ਇਹ ਸਥਾਨ ਜਿਹੜਾ ਵਾ ਨਾ ਇੱਕ ਨਹਿਰ ਦੇ ਉੱਪਰ ਆ ਅਤੇ ਸਾਰਿਆਂ ਨੂੰ ਸੁੱਖ ਬੜਾ ਸੀਗਾ। ਕਿਸੇ ਦਾ ਰਾਤ ਨੂੰ ਜਦੋਂ ਕੋਈ ਬੱਚੀ ਜੋ ਬੱਸ ਤੋਂ ਉਤਰਦੀ ਸੀ ਤਾਂ ਵੀ ਉਹਨਾਂ ਨੂੰ ਇਹ ਹੁੰਦਾ ਸੀ ਵੀ ਇੱਥੇ ਬਾਬਾ ਜੀ ਮੌਜੂਦ ਨੇ। ਬੜਾ ਆਸਰਾ ਸੀਗਾ ਸਾਰਿਆਂ ਨੂੰ ਉਹਨਾਂ ਦਾ। ਅਤੇ ਜੇ ਕੋਈ ਬੱਚੀ ਕੋਈ ਤੁਰ ਕੇ ਜਾਣ ਵਾਲੀ ਜਾਂ ਕੋਈ ਪੇਰੈਂਟਸ ਲੈਣ ਵਾਲਾ ਆਉਂਦਾ ਸੀ, ਨਹੀਂ ਆਉਂਦਾ ਤਾਂ ਵੀ ਉਹ ਤੁਰ ਕੇ ਛੱਡ ਕੇ ਆਉਂਦੇ ਨਾਲ ਜਾ ਕੇ ਜਾਂ ਗੱਡੀ ਛੱਡ ਕੇ ਆਉਂਦੇ। ਬੜਾ ਸੁੱਖ ਸੀਗਾ, ਸਹੂਲਤਾਂ ਸਾਰਿਆਂ ਨੂੰ ਬਾਬਾ ਜੀ ਦੇ ਇੱਥੇ ਆਉਣ ਕਰਕੇ।
ਜੀ ਬਿਲਕੁਲ ਭਾਜੀ, ਜੇ ਦੇਖਿਆ ਜਾਵੇ ਤਾਂ ਸੰਤ ਸਮਾਜ ਨਾਲ ਜੁੜੇ ਹੋਏ ਸੀ, ਕਿੰਨਾ ਕੁ ਘਾਟਾ ਸਮਝਦੇ ਹੋ ਆਸ-ਪਾਸ ਦੇ ਲੋਕਾਂ ਨੂੰ ਜਾਂ ਇਸ ਇਲਾਕੇ ਨੂੰ ਜਾਂ ਫਿਰ ਸੰਤ ਸਮਾਜ ਨੂੰ?
ਬਹੁਤ ਜ਼ਿਆਦਾ ਵੱਡਾ ਘਾਟਾ ਪਿਆ ਜੀ ਸੰਤ ਸਮਾਜ ਨੂੰ ਵੀ, ਆਸ ਪਾਸ ਦੇ ਲੋਕਾਂ ਨੇ ਵੀ ਬਹੁਤ ਜ਼ਿਆਦਾ, ਕਿਸੇ ਨੇ ਰੋਟੀ ਨਹੀਂ ਖਾ ਕੇ ਵੇਖੀ ਸਵੇਰ ਦੀ ਵੀ। ਇੰਨਾ ਵੱਡਾ ਘਾਟਾ ਪਿਆ, ਬਹੁਤ ਜ਼ਿਆਦਾ ਮਾੜਾ ਕੀਤਾ ਉਹਨੇ ਜਿਹਨੇ ਵੀ ਇਹ ਦੁਸ਼ਟ ਨੇ।
ਤੁਸੀਂ ਕਦੋਂ ਤੋਂ ਜੁੜੇ ਹੋਏ ਸੀ ਸੰਤ?
ਮੈਂ ਜਦੋਂ ਦੇ ਇੱਥੇ ਆਏ ਪਹਿਲੇ ਦਿਨ ਤੋਂ ਇਹਨਾਂ ਨਾਲ ਇੱਥੇ ਰਹਿੰਦੇ।
ਕਿਹੜੇ ਕਿਹੜੇ ਕੰਮ ਸਮਾਜਿਕ ਤੌਰ ਤੇ ਇਹ ਕਰਦੇ ਰਹਿੰਦੇ ਸੀ?
ਮਤਲਬ ਗਰੀਬ ਕੁੜੀਆਂ ਨੂੰ ਵਸਾਉਂਦੇ ਸੀ, ਜਿੱਦਾਂ ਕਿਸੇ ਦਾ ਕੱਢ ਦਿੰਦੇ ਸੀ ਘਰੋਂ ਬਾਹਰ, ਅਤੇ ਬਹੁਤ ਹੋਰ ਵੀ ਜਿੰਨੇ ਵੀ ਲਾਗੇ ਸਾਗੇ ਦੇ ਕੋਈ ਵੀ ਗਰੀਬ ਨੂੰ, ਪਰਿਵਾਰ ਨੂੰ ਕੋਈ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਦਿੰਦੇ ਸੀ ਇੱਥੋਂ।
ਜੀ ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਲੋਕ ਜਾਂ ਫਿਰ ਜਿਹੜੇ ਆਸ-ਪਾਸ ਦੇ ਇਲਾਕੇ ਦੇ ਲੋਕ ਬਾਬਾ ਬਲਵਿੰਦਰ ਸਿੰਘ ਜੀ ਨਾਲ ਜੁੜੇ ਹੋਏ ਸੀ, ਉਹਨਾਂ ਦਾ ਕਾਫੀ ਰੋਸ ਉਹਨਾਂ ਦੇ ਮਨਾਂ 'ਚ ਪਾਇਆ ਜਾ ਰਿਹਾ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਕਤਲ ਦੇ ਵਿੱਚ ਜੋ ਆਰੋਪੀ ਹੈ ਉਸ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਨਸੀਹਤ ਮਿਲ ਸਕੇ ਕਿ ਜਿਹੜੇ ਸੇਵਾਦਾਰ ਨੇ ਉਹ ਐਸਾ ਕਦਮ ਨਾ ਚੁੱਕਣ, ਕਿਉਂਕਿ ਇੱਕ ਤਰੀਕੇ ਦਾ ਵਿਸ਼ਵਾਸਘਾਤ ਹੋਇਆ ਹੈ। ਸੇਵਾਦਾਰ ਵੱਲੋਂ ਹੀ ਬਾਬਾ ਬਲਵਿੰਦਰ ਸਿੰਘ ਜੀ ਦਾ ਕਤਲ ਕੀਤਾ ਗਿਆ ਹੈ, ਤਾਂ ਲੋਕਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤਾਂ ਜ਼ਰੂਰਤ ਹੈ ਐਸੀ ਮੰਦਭਾਗੀ ਘਟਨਾ ਦੇ ਉੱਤੇ ਆਉਣ ਵਾਲੇ ਸਮੇਂ 'ਚ ਨਕੇਲ ਕੱਸਣ ਦੀ ਤੇ ਐਸੇ ਲੋਕਾਂ ਦੇ ਉੱਤੇ ਵੀ ਨਕੇਲ ਕੱਸਣ ਦੀ ਜਿਹੜੀ ਇਸ ਘਟਨਾ ਨੂੰ ਅੰਜਾਮ ਦਿੰਦੇ ਹਨ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, Living India News, ਕਸਬਾ ਘੁਮਾਣ, ਪੁਲ ਅਠਵਾਲ।